ਦਾ ਮੰਡੀ ਪ੍ਰਸ਼ਾਸਨ ਮੁਰਦਾਬਾਦ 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 ਨਾ ਨਾ ਮਜ਼ਦੂਰਾਂ ਦਾ ਇਕਜੁੱਟ ਜ਼ਿੰਦਾਬਾਦ ਜ਼ਿੰਦਾਬਾਦ ਫਸਲਾਂ ਨੂੰ ਕੱਟ ਨਹੀਂ ਲਗਣ ਦੇਾਂਗੇ ਨਹੀਂ ਲਗਣ ਦੇਾਂਗੇ ਨਹੀਂ ਲਗਣ ਦੇਾਂਗੇ ਬੇਵਲਦਾਫ ਹੋਣ ਵਾਲਾ ਪ੍ਰਸ਼ਾਸਨ ਮੁਰਦਾਬਾਦ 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 ਡੁੱਟਚ ਭਾਈਵਾਲ ਪ੍ਰਸ਼ਾਸਨ ਮੁਰਦਾਬਾਦ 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 ਕਿਸਾਨ ਜਥੇਬੰਦੀਆਂ ਨੇ ਘੇਰਿਆ ਫਤਿਹਗੜ ਚੂੜੀਆਂ ਤੇ ਮਾਰਕੀਟ ਕਮੇਟੀ ਅਤੇ ਐਸ ਡੀ ਐਮ ਦਫ਼ਤਰ ਮੰਟੀਚ ਝੋਨੇ ਦੇ ਕਟਾ ਵਿਰੁੱਧ ਕਿਸਾਨਾਂ ਨੇ ਦਿੱਤਾ ਧਰਨਾ ਤੇ ਕੀਤੀ ਨਾਰਾਬਾਜ਼ੀ ਉਹਨਾਂ ਕਿਹਾ ਕਿ ਅਸੀਂ ਮਿਹਨਤ ਕਰਕੇ ਆਪਣੀ ਫਸਲ ਉਗਾਉਂਦੇ ਆ ਤੇ ਇਹ ਮਾਰਕੀਟ ਕਮੇਟੀ ਵਾਲੇ ਝੋਨੇ ਦਾ ਕੱਟ ਲਗਾ ਦਿੰਦੇ ਨੇ ਕਮੇਟੀ ਵਾਲਿਆਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਅਸੀਂ ਤੁਹਾਡੀ ਫਸਲ ਤੇ ਕੋਈ ਕੱਟ ਨਹੀਂ ਲਾਵਾਂਗੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਫਸਲ ਦੇ ਵਿੱਚੋਂ ਵੱਡੇ-ਵੱਡੇ ਕੱਟ ਲਾਏ ਕਿਸਾਨਾਂ ਨੇ ਕਿਹਾ ਕਿ ਝੋਨੇ ਦਾ ਕੱਟ ਲਾਉਣ ਵਾਲੇ ਬਖਸ਼ੇ ਨਹੀਂ ਜਾਣਗੇ ਅਸੀਂ ਜੀ ਅੱਜ ਦੋਨਾਂ ਜਥੇਬੰਦੀਆਂ ਭਾਰਤੀ ਕਿਸਾਨ ਜੁਨੀਅਨ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਜੁਨੀਅਨ ਏਕਤਾ ਗ੍ਰਾਹ ਵੱਲੋਂ ਫਤੇਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤ ਤਮੀਜ਼ ਰੋਸ ਧਰਨੇ ਤੇ ਬੈਠੇ ਆਂ ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਆਂ ਕਿ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਅਰ ਪਿਛਲੇ ਸਾਲ ਵਾਂਗੂ ਪਰ ਮਲ ਦੇ ਉੱਤੇ ਘੱਟ ਲੱਗ ਰਿਹਾ ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ ₹2500 ਤੱਕ ਪ੍ਰਤੀ ਕੁਇੰਟਲ ਕਟੌਲਾ ਰਹੇ ਨੇ ਅਸੀਂ ਉਦੋਂ ਦੋਨੋਂ ਜਥੇਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਪਿਆ ਅਸੀਂ ਕੱਟ ਨਹੀਂ ਲਗਣ ਦੇਾਂਗੇ ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰ ਲਾਂ ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅੱਜ ਤੀਜੇ ਦਿਨ ਆਏ ਆ ਤੀਜੇ ਦਿਨ ਵੇਖੋ ਜੀ ਅਸੀਂ ਹੁਣ ਲਗਭਗ 2 ਵਜੇ ਚੱਲੇ ਆ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆ ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਫਸਲ ਪਾਲੀ ਆ 6 ਮਹੀਨੇ ਉਹਨੂੰ ਅੱਜ ਐਡਾ ਵੱਡਾ ਕਟ ਲਾ ਕੇ ਤੇ ਉਹਦਾ ਬਹੁਤ ਤਕੜਾ ਨੁਕਸਾਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਬੇਮੌਸਮੀ بارش ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ ਉਹਨੂੰ ਵੀ ਕਟ ਲਈ ਜਾ ਰਹੀ ਆ ਸਾਡੀ ਮੰਗ ਆ ਵੀ ਜਿਹੜੇ ਸੇਲ ਜਿਹੜੀ ਆ ਅਸਲ ਤਾਂ ਅਸੀਂ ਸਮਝਦੇ ਆ ਵੀ ਜਿਹੜੀ ਸੇਲ ਆ ਉਹ ਤੇ ਇੱਕ ਬਹਾਨਾ ਆ ਸਰਕਾਰ ਅਸਲ 'ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ ਝੋਨਾ ਖਰੀਦਣਾ ਹੀ ਨਹੀਂ ਚਾਹੁੰਦੀ ਅਸੀਂ ਕਹਿੰਦੇ ਆ ਵੀ ਜਿਹੜਾ ਸੇਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ بارش ਹੋਣ ਕਰਕੇ ਤੇ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਚਰ ਦੀ ਗੱਲ ਕੀਤੀ ਜਾਂਦੀ ਆ ਉੱਥੇ ਉਹਨੂੰ ਘੱਟ ਤੋਂ ਘੱਟ 20 ਕੀ ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ ਇਸੇ ਜਿਹੜਾ ਜਿਹੜੇ ਦਾਣੇ ਬਦਰੰਗ ਹੋ ਗਿਆ ਇਹਦੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ ਚੋਂ ਬੀਜ ਲਿਆ ਆ ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ ਇਹ ਚਾਹੇ ਤੇ ਬਿਮਾਰੀ ਨਾਲ ਹੋਇਆ ਤੇ ਚਾਹੇ ਜਿਹੜੇ ਆ ਬੇਮੌਸਮੀ بارش ਕਰਕੇ ਉਹਦੇ ਜਿਵੇਂ ਚਾਹੁੰਦੇ ਆ ਵੀ ਸਰਕਾਰ ਢੇਲ ਦੇਵੇ ਦਾਣਿਆਂ ਦੀ ਗਿਣਤੀ ਵਧਾ ਦੇ ਬਦਰਾਂਗ ਦੇ ਦਾਣਿਆਂ ਦੀ ਤੇ ਉਹਨੂੰ ਢੇਲ ਦੇ ਕੇ ਪੂਰਾ ਰੇਟ ਦਿੱਤਾ ਜਾਵੇ ਨਾਲ ਦੀ ਨਾਲ ਸਾਡੀ ਇਹ ਆ ਵੀ ਐਰ ਕੀ ਜਿਹੜੀ ਆ ਪ੍ਰਸ਼ਾਸਨ ਆ ਬੜਾ ਸਰਗਰਮ ਹੋਇਆ ਆ ਵੀ ਕਿਸਾਨ ਜਿਹੜੇ ਆ ਪ੍ਰਾਲੀ ਨੂੰ ਅੱਗ ਲਾਉਂਦੇ ਆ ਅਸੀਂ ਬਿਲਕੁਲ ਪ੍ਰਾਲੀ ਨੂੰ ਅੱਗ ਲਾਉਣ ਦੇ ਹੱਕ ਜ ਨਹੀਂ ਕਿਸਾਨ ਵੀ ਕਿਉਂਕਿ ਜਦੋਂ ਅਸੀਂ ਪ੍ਰਾਲੀ ਨੂੰ ਅੱਗ ਲਾਉਨੇ ਖੁਦ ਅਸੀਂ ਪ੍ਰਾਲੀ ਖੇਤ ਚ ਹੁੰਨੇ ਆ ਅਸੀਂ ਚਾਹੁੰਨੇ ਆਂ ਵੀ ਸਰਕਾਰ ਇਹਦਾ ਕੋਈ ਪ੍ਰਬੰਧ ਕਰੇ ਅਸੀਂ ਅੱਜ ਇੱਕਾ ਫਾਰਮ ਲੈ ਕੇ ਆਏ ਆਂ ਅਸੀਂ ਇਥੇ ਅਰਜੀ ਦਿਆਂ ਕਰਾਂ ਕਰੇ ਵੀ ਅਸੀਂ ਅੱਜ ਝੋਨਾ ਕੱਟ ਲਿਆ ਅਸੀਂ 5 ਤੋਂ 7 ਦਿਨ ਦਾ ਸਮਾਂ ਦਿੰਨੇ ਆਂ ਸਰਕਾਰ ਉਹਦੀਆਂ ਗੱਠਾ ਬਣਾ ਲੇ ਸਰਕਾਰ ਜਿੱਦਾਂ ਮਰਜ਼ੀ ਉਹਨੂੰ ਬਰਾਲੀ ਦਾ ਪ੍ਰਬੰਧ ਕਰਦੇ ਚੁੱਕ ਕੇ ਲੈ ਜਾਵੇ ਜੇ ਉਹ 5-7 ਦਿਨਾਂ 'ਚ ਨਹੀਂ ਚੁੱਕਦੀ ਫਿਰ ਕਿਸਾਨ ਨੇ ਨੇ ਵੀ ਕਣਕ ਬੀਜਣੀ ਆ ਫੇਰ ਉਹ ਜਿਹੜਾ ਵੀ ਢੰਗ ਅਪਣਾਉਂਦਾ ਵੀ ਫੇਰ ਅਸੀਂ ਉਹ ਕਿਸਾਨ ਦੇ ਨਾਲ ਖੜਾਂਗੇ ਚਾਹੇ ਉਹ ਜੇ ਅੱਗ ਲਾਉਂਦਾ ਫੇਰ ਉਹਦੇ 'ਚ ਵੀ ਖਲੋਵਾਂਗੇ ਤੇ ਪ੍ਰਸ਼ਾਸਨ ਨੂੰ ਕਹਾ ਕਿ ਭਾਈ ਜਾਂ ਤਾਂ ਉਹਦਾ ਪ੍ਰਬੰਧ ਕਰ ਲਓ ਜਾਂਾਂ ਚ ਪਰੇ ਹੋ ਜੇ ਪਰਚੇ ਜਾਂ ਜਰਮਾਨੇ ਕਰਨੇ ਬੰਦ ਕੀਤੇ ਜਾਣ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆਂ ਹੈਰਾਨਗੀ ਦੀ ਗੱਲ ਆ ਪੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਗੱਲ ਹੋਈ ਆ ਪ੍ਰਸ਼ਾਸਨ ਅੰਦਰ ਬੈਠਾ ਆ ਜਦੋਂ ਅਸੀਂ ਆਏ ਆ ਉਦੋਂ ਸਾਨੂੰ ਕਹਿੰਦੇ ਵੀ ਸਾਡੇ ਨਾਲ ਗੱਲ ਕਰ ਲਓ ਅਜੇ ਤੱਕ ਅਸੀਂ ਡੀਗ ਰਹੇ ਆ ਕਿ ਕਦੋਂ ਪ੍ਰਸ਼ਾਸਨ ਆਉਂਦਾ ਜੇ ਜਥੇਬੰਦੀਆਂ ਨੇ ਕੋਈ ਸਖਤ ਐਕਸ਼ਨ ਲਿਆ ਫੇਰ ਇਹਨਾਂ ਕਹਣਾ ਵੀ ਸੜਕਾਂ ਰੋਕਦੇ ਜਾਂ ਦਫ਼ਤਰ ਦਾ ਘਰਾਓ ਕਰਦੇ ਆ ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ ਉਹ ਡੈਡ ਲਾਈਨ ਲਗਭਗ ਖਤਮ ਆ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਜਿਹੜਾ ਅੰਦਰ ਬੈਠੇ ਅਧਿਕਾਰੀ ਉਹਨਾਂ ਦੀ ਹੋਵੇਗੀ ਅੱਜ ਅਸੀਂ ਦੋ ਜਥੇਬੰਦੀਆਂ ਵੱਲੋਂ ਜਿਹੜੀ ਕਿਸਾਨਾਂ ਦੀ ਬਹੁਤ ਭਾਰੀ ਲੁੱਟ ਹੋ ਰਹੀ ਹੈ ਫੜੇਗਾ ਚੂੜੀਆਂ ਮੰਡੀ ਦੇ ਵਿੱਚ ਉਹਦੇ ਸਬੰਧ ਚ ਰੋਸ ਪ੍ਰਦਰਸ਼ਨ ਆਇਆ ਐ ਐਸਡੀਐਮ ਦਫ਼ਤਰ ਤੇ ਮਾਰਕੀਟ ਕਮੇਟੀ ਦੇ ਸਕੱਤਰ ਦੇ ਸਾਹਮਣੇ ਚੇਅਰਮੈਨ ਮਾਰਕੀਟ ਕਮੇਟੀ ਕਿਉਂਕਿ ਇਹਦੇ ਨਾਲ ਸਾਡੀ ਗੱਲ ਹੋਈ ਸੀ ਸ਼ਨੀਵਾਰ ਪੇ ਸਾਡੇ ਕਿਸਾਨਾਂ ਨੂੰ ਜਿਹੜੇ ਕੱਟ ਲੱਗ ਰਹੇ ਆ ਉਹ ਬੰਦ ਕੀਤੇ ਜਾਣ ਝੋਨੇ ਦੀ ਜਿਹੜੀ ਸੇਲ ਆ ਉਹ 17 ਤੋਂ 22 ਕੀਤੀ ਜਾਵੇ ਪਤਰੰਗ ਦਾਣਿਆਂ ਦੀ ਗਿਣਤੀ ਜਿਹੜੀ ਆ ਉਹ ਵਧਾਈ ਜਾਵੇ ਤੇ ਪ੍ਰਾਈ 60 ਦੇ ਸਵਾ ਵਿੱਚ ਜਿਹੜੇ ਨਜਾਇਜ਼ ਪਰਚੇ ਕਰਦੇ ਉਹ ਬੰਦ ਕੀਤੇ ਜਾਣ ਤੇ ਪ੍ਰਾਈ ਸਾਂਭਣ ਵਾਸਤੇ ਕਿਸਾਨ ਨੂੰ 200 ਰੁਪਇਆ ਬਾਊਂਸ ਜਿਹੜਾ ਦਿੱਤਾ ਜਾ ਇਹ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਆ ਤੇ 11 ਵਜੇ ਤੋਂ ਪਹਿਲਾਂ ਦਾ ਸਾਡਾ ਧਰਨਾ ਚੱਲ ਰਿਹਾ ਹੁਣ 2 ਤੋਂ ਉੱਪਰ ਹੋ ਗਿਆ ਟਾਈਮ ਅਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਸੁਣ ਆਇਆ ਤੇ ਟੀਵੀ ਤੇ ਪੰਜਾਬ ਸਰਕਾਰ ਰੌਲਾ ਪਾ ਰਹੀ ਆ ਕਿ ਸਰਕਾਰ ਜਿਹੜੀ ਆ ਪਿੰਡਾਂ ਤੋਂ ਚੱਲੂ। ਹੁਣ ਆ ਪਿੰਡਾਂ ਦੇ ਲੋਕ ਬੈਠੇ ਹੋਏ ਆ ਕਿ ਇਹਨਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ। ਹੁਣ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਕਰਾਂਗੇ ਉਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰ ਇੱਥੋਂ ਦੇ ਜਿਹੜੇ ਮੁੱਖ ਆਗੂ ਆ ਉਹ ਹੋਣਗੇ। ਅਸੀਂ ਹੁਣ ਅਗਲਾ ਐਕਸ਼ਨ ਕਰਾਂਗੇ ਤੇ ਸਾਡੀ ਮੰਗ ਹੈ ਕਿ ਸਾਡੀ ਆ ਕੇ ਪ੍ਰਸ਼ਾਸਨ ਇੱਥੋਂ ਦੇ ਸਰਕਾਰ ਦੇ ਨੁਮਾਇंदे ਉਹ ਗੱਲ ਸੁਣਨ ਤੇ ਉਹ ਹੱਲ ਕਰਨ ਸਤਿਕਾਰਯੋਗ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ ਜੋ ਕਿਸਾਨ ਆਪਣੇ ਭਰਾ ਦੀ ਬਾਹ ਫੜਨ ਵਾਸਤੇ ਜਾ ਉਹਨਾਂ ਦੀ ਮਦਦ ਕਰਨ ਵਾਸਤੇ ਜਿੰਨਾਂ ਕਿਸਾਨਾਂ ਦਾ ਝੋਨਾ بچਿਆ ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ ਮੰਡੀ ਬੋਰਡ ਸੈਲਰਾਂ ਵਾਲੇ ਸਾਰੇ ਹੀ ਰਲ ਕੇ ਮਾਰ ਰਹੇ ਆ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆਂ ਮੀਡੀਆ ਦੇ ਥਰੂ ਕਿ ਘੱਟ ਤੋਂ ਘੱਟ ਜੇ ਸਾਡਾ ਇੱਕ ਭਰਾ بچਿਆ ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਉਹਦੇ ਪੈਸੇ ਜਾਣ ਉਹ ਦੂਸਰੇ ਕਿਸਾਨ ਦੀ ਬਾਹ ਫੜ ਸਕੇ ਇੱਕ ਨੂੰ ਤੇ ਬੇਵਕਤਾ ਹੜ ਮਾਰ ਗਿਆ ਜਿਹੜੀਆਂ ਸਰਕਾਰਾਂ ਨੇ ਆ ਭੇਜਿਆ ਦੂਸਰੇ ਨੂੰ ਸ਼ਾੜੀ ਮੰਡੀ ਬੋਰਡ ਦੇ ਅਧਿਕਾਰੀ ਜਾਂ ਸਾਡੇ ਸ਼ੈਲਰਾਂ ਵਾਲੇ ਨਾਲ ਰਲ ਕੇ ਮਾਰ ਰਹੇ ਆ ਜੋ ਗਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਬੀਕੇਜੂ ਅਗਰਾਹ ਨੇ ਰਲ ਕੇ ਮੋਰਚਾ ਲਾਇਆ ਅਸੀਂ ਇਹ ਛਲਟ ਨੂੰ ਬਿਲਕੁਲ ਬਦਾਸ਼ਤ ਨਹੀਂ ਕਰਾਂਗੇ ਜੇਕਰ ਇਹ ਨਹੀਂ ਮੰਨਦੇ ਤੇ ਪਤਾਂਜੀ ਹੁਣੀ ਕਹਿ ਕੇ ਗਏ ਆ ਕਿ ਸਾਡਾ ਡੈਡ ਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ ਅਸੀਂ ਬੇਨਤੀ ਕਰਾਂਗੇ ਦੂਹਾਂ ਪੱਧਰਾਂ ਸਹਿਬਾਂ ਨੂੰ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਏਜ ਕੋਲ ਦਾ ਮੁਖ ਹੁਣ ਦੂਸਰੇ ਪਾਸੇ ਨੂੰ ਕੀਤਾ ਜਾਏ ਤਾਂ ਕਿ ਟਾਈਮ ਬਹੁਤ ਹੋ ਗਿਆ 4 ਘੰਟੇ ਤੋਂ ਅਸੀਂ ਧਰਨਾ ਲਾ ਕੇ ਬੈਠੇ ਆਂ ਦਲਜੀਤ ਸਿੰਘ ਟੋਗੜ ਭਾਰਤੀਸਾਨ ਦਾ ਜਿਹੜਾ ਚਲਸਕਤ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੋਰੇ ਬੈਠੇ ਹੋਏ ਕਿਉਂਕਿ ਹਰ ਨਾਲ ਕੁਛ ਲੋਕ ਤੇ ਕਿਸਾਨਾਂ ਦਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ ਬਾਕੀ ਜਿਹੜੇ ਰਹਿੰਦੇ ਕਿਸਾਨ ਨੇ ਉਹਨਾਂ ਦੀ ਸ਼ਰ੍ਹਾਂ ਲੁੱਟ ਹੋ ਰਹੀ ਆ ਕਿਸਾਨਾਂ ਦੀ ਟੋਕੇ ਤੇ ਇਹੋ ਜਿਹੇ ਜਿਹੜੇ ਕਾਨੂੰਨ ਬਣਾਉਂਦੇ ਆਪਣੇ ਮਨਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਨੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਹਾਂ ਕਿਉਂਕਿ ਕਿਸਾਨ ਦੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਆ ਉਹ ਸਰਕਾਰੀ ਰੇਟ ਤੋਂ ਘੱਟ 200 ਰੁਪਈਆ ਤੇ ਕੱਟ ਰਹੇ ਨੇ ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨਾਂ ਕਿਸਾਨ ਦੱਤਿਆ ਗਾ ਜੀ ਭਾਗ ਭਾਕਲਾਂ ਦੌਰ ਅੱਜ ਇੱਥੇ ਦਾਣਾ ਮੰਡੀ ਫਤਕਰ ਚੂੜੀਆਂ ਦੇ ਵਿੱਚ ਸਾਡੇ ਦੋਨਾਂ ਜਥੇਬੰਦੀ ਨੇ ਜਿਹੜਾ 77 ਮਾਰਕੀਟ ਕਮੇਟੀ ਦੇ ਪ੍ਰੈਸ ਡੇਮ ਦਫਤਰ ਫਤਿਹਗੜ ਚੂੜੀ ਦੇ ਸਾਹਮਣੇ ਕਿਸਾਨਾਂ ਦੀ ਹੋਰ ਹੀ ਲੁੱਟ ਨੂੰ ਲੈ ਕੇ ਜਿਹੜਾ 150 ਤੋਂ ਲੈ ਕੇ 300 ਰੁਪਏ ਤੱਕ ਪ੍ਰਤੀ ਕੰਟਰੋਲ ਕੱਟ ਲਾਇਆ ਜਾ ਰਿਹਾ ਉਹਦੇ ਸਬੰਧ ਰੋਦੇ ਰੋਸ ਵਜੋਂ ਇੱਥੇ ਆਪਾਂ ਧੰਨ ਲਾਇਆ ਸੀ ਉਹ 77 ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀਆਂ ਦੀ ਬਿਲ ਹੋਈ ਪਰ ਉਹ 77 ਵੱਲ ਅਜੇ ਤੱਕ ਕੋਈ ਪਰਵਾਹ ਘਾਰਾ ਨਹੀਂ ਦਿੱਤਾ ਗਿਆ ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਧੰਨ ਦੇਣ ਜਾ ਰਹੇ ਹਾਂ ਵੀ ਜਿਹੜਾ ਕਟਾ ਬੰਦ ਕੀਤਾ ਜਾਵੇ ਤੇ ਜਿਹੜਾ ਝੂਠੇ ਪਰਚੇ ਨਜਾਇਜ਼ ਕਿਸਾਨਾਂ ਦੇ ਪਾਸੇ ਜਾ ਰਹੇ ਪ੍ਰਾਲੀ ਦੇ ਸਬੰਧ ਚ ਸਰਕਾਰ ਉਹਨੂੰ ਸਾਂਭਣ ਵਾਸਤੇ 200 ਰੁਪਏ ਪ੍ਰਤੀ ਕੁਇੰਟਲ ਬੌਨਸ ਦੇ ਦੇ ਤੇ ਨਾਲ ਆਪਾਂ ਇਹ ਸਰਕਾਰ ਤੋਂ ਮੰਗ ਕਰਦੇ ਆਂ ਤੇ ਜਿਹੜਾ ਅੱਜ ਕਿਸਾਨ ਖੱਜਲ ਖਵਾਰ ਹੋ ਰਿਹਾ ਖਾਦ ਲੈਣ ਵਾਸਤੇ ਡੀਏਪੀ ਖਾਦ ਜਿਹੜੀ ਡੀਏਪੀ ਖਾਦ ਹੈ ਜਿਹੜੀ ਉਹ ਬਾਜ਼ਾਰ ਦੇ ਵਿੱਚ ਉਪਲਬਧ ਨਹੀਂ ਆ ਮੁੱਖ ਰੂਪ ਦੇ ਸਰਕਾਰ ਉਹ ਦਾਇਆ ਖਾਦ ਜਿਹੜਾ ਉਹਦਾ ਪ੍ਰਵਾਹ ਯੋਗ ਪ੍ਰਬੰਧ ਕਰੇ ਤੇ ਜਿਹੜੇ ਝੂਠੇ ਪਰਚੇ ਪਾਉਣੇ ਆ ਪਰਾਲੀ ਦੇ ਸਬੰਧ ਉਹ ਬੰਦ ਕੀਤੇ ਜਾਣਗੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ ਅਜੇ ਕੋਈ ਮਾਮਲਾ ਮੇਰੇ ਧਿਆਨ 'ਚ ਨਹੀਂ ਆਇਆ ਅਜੇ ਤੱਕ ਮੈਂ ਮੰਡੀਆਂ 'ਚ ਵਿజిਟ ਕਰਦਾ ਆ ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ ਕਿਸਾਨਾਂ ਨਾਲ ਵੀ ਰابطਾ ਆੜਤੀਆਂ ਨਾਲ ਵੀ ਰابطਾ ਆੜਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਹਾਂ ਇਸ ਮਸਲੇ ਤੇ ਵੀ ਸਮਝਾਇਆ ਜਾ ਚੁੱਕਾ ਪਰੰਤੂ ਫੇਰ ਵੀ ਜੇ ਕੋਈ ਏਜੰਸੀ ਵਾਲਾ ਬੰਦਾ ਜਾਂ ਕੋਈ ਆੜਤੀ ਖਰਾਬ ਕਰਦਾ ਤਾਂ ਮੇਰੇ ਧਿਆਨ ਚ ਲਿਆਉਣਾ ਸੀ ਉੱਥੇ ਸਖਤ ਕਾਰਵਾਈ ਕਰਾਂਗੇ ਅਜਿਹਾ ਕੁਝ ਨਹੀਂ ਹੋਣ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਤੱਕਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ